ਤਾ ਹੈ ਕਿ ਅੱਜ ਇੱਕ ਕਾਫੀ ਮੁੱਦਾ ਆਲਓਵਰ ਚੱਲ ਰਿਹਾ ਸਿਗਾ ਜਿਹੜੀ ਇੱਕ ਲੜਕੀ ਹੈ ਕੰਚਨ ਕੁਮਾਰੀ ਜਿਹਦਾ ਇਨਸਟਾ ਤੇ ਨਾਂ ਹੈਗਾ ਕਮਲਾ ਕਮਲਾ ਘੋਰ ਕਮਲਾ ਘੋਰ ਪਾਪੀ ਉਹਦੇ ਰਿਗਾਰਡਿੰਗ ਜਿਹੜਾ ਸੀ ਐਫ ਆਈ ਆਰ ਦਰਜ ਕੀਤਾ ਸੀ ਉਹਦੇ ਹੀ ਡੀਟੇਲ ਅੱਜ ਮੈਂ ਇੱਕ ਪ੍ਰੈਸ ਕਾਨਫਰੰਸ ਰੱਖੀ ਹੈ ਇਨੀਸ਼ੀਅਲੀ ਸਾਨੂੰ 11 ਤਰੀਕ ਨੂੰ ਸ਼ਾਮ ਨੂੰ ਅਰਾਊਂਡ 7:30 7 ਵਜੇ ਸਾਡੇ ਡਿਸਟ੍ਰਿਕਟ ਕੰਟਰੋਲ ਰੂਮ ਤੇ ਕਾਲ ਆਈ ਸੀਗੀ कि ਜਿਹੜਾ ਆਦੇਸ਼ ਹਸਪੀਟਲ ਹੈ ਜਿਹੜਾ ਕੈਂਟ ਏਰੀਆ ਦੀ ਜੂਰਿਸਡਿਕਸ਼ਨ ਤੋਂ ਪੈਂਦਾ ਹੈ ਉਹਦੀ ਪਾਰਕਿੰਗ 'ਚ ਇੱਕ ਗੱਡੀ ਹੈ ਪੀਬੀ ਪੀਬੀ 10 ਐਫ ਡਬਲ 9179 ਈਓਨ ਗੱਡੀ ਉਹਦੇ 'ਚ ਇੱਕ ਲੇਡੀ ਦੀ ਡੈੱਡ ਬੋਡੀ ਹੈ ਔਰ ਉਹਦੀ ਡੈੱਡ ਬੋਡੀ ਪਈ ਹੈ ਤੇ ਗੱਡੀ 'ਚ ਥੋੜਾ ਬਲੱਡ ਵੀ ਸਪਿਲ ਆਊਟ ਹੋ ਰਿਹਾ ਬੜੀ ਫਾਉਲ ਸਮੈਲ ਆ ਰਹੀ ਹੈ ਤੇ ਇਮੀਡੀਏਟਲੀ ਐਸ ਐਚ ਓ ਕੈਂਟ ਡੀ ਐਸ ਪੀ ਸਿਟੀ 2 ਜਿਹੜੇ ਡੀ ਐਸ ਪੀ ਫੋਰੈਂਸਿਕ ਮਨਜੀਤ ਸਿੰਘ ਹੈ ਉਹਨਾਂ ਕੋਲ ਇਸ ਟਾਈਮ ਚਾਰਜ ਹੈ ਐਸ ਪੀ ਸਿਟੀ ਇਹ ਸਾਰੀ ਸਾਡੀ ਟੀਮਾਂ ਮੌਕੇ ਤੇ ਪਹੁੰਚੀਆਂ ਤੇ ਜਿਹੜਾ ਸੀਨ ਆਫ ਕ੍ਰਾਈਮ ਨੂੰ ਦੇਖਦੇ ਹੋਏ ਸਾਡੀ ਫੋਰੈਂਸਿਕ ਟੀਮ ਨੂੰ ਵੀ ਉੱਥੇ ਬੁਲਾਇਆ ਗਿਆ ਕਿ ਇਨੀਸ਼ੀਅਲੀ ਸਿਨਸ ਦਾ ਬੋਡੀ ਵਾਸ ਅਨ ਆਈਡੈਂਟੀਫਾਈਡ ਦਾ ਬੋਡੀ ਨੂੰ ਸਿਵਲ ਹਸਪੀਟਲ ਮੌਰਚਰੀ ਚ ਰੱਖਾ ਦਿੱਤਾ ਗਿਆ ਕਿਉਂਕਿ ਉਹਦੀ ਕੋਈ ਪਛਾਣ ਵਗੈਰਾ ਨਹੀਂ ਹੋਈ ਸੀਗੀ ਤੇ ਨੈਕਸਟ ਸਟੇਜ ਜਿਹੜੀ ਉਹਦੀ ਬਾਡੀ ਦੇ ਪਛਾਣ ਕੀਤੀ ਗਈ ਜਿਹੜੀ ਉਹਦੀ ਮਦਰ ਹੈ ਲੜਕੀ ਦੀ ਗਿਰਿਜਾ ਦੇਵੀ ਉਹਨਾਂ ਵੱਲੋਂ ਬਾਡੀ ਨੂੰ شناਖਤ ਕੀਤੀ ਗਈ ਤੇ ਉਹਨਾਂ ਨੇ ਦੱਸਿਆ ਜੋ ਸਟੋਰੀ ਪਤਾ ਲੱਗੇ ਕਿ ਜਿਹੜੀ ਇੱਕ ਕੰਚਨ ਕੁਮਾਰੀ ਹੈ ਇਹ ਇੰਸਟਾ ਤੇ ਇਹਦੇ ਕਾਫੀ سارے ਫੋਲੋਅਰਸ ਹੈ ਅਰਾਊਂਡ ਆਲਮੋਸਟ 4 ਲੱਖ ਫੋਲੋਅਰਸ ਤੇ ਵਕ ਵਕ ਜੋ ਉਹਦੀ ਮਦਰ ਨੇ ਦੱਸਿਆ ਕਿ ਕਾਫੀ ਇਹ ਰੀਲਾਂ ਵਗੈਰਾ ਰੀਲਾਂ ਸਟੋਰੀਜ਼ ਅਪਲੋਡ ਕਰਦੀ ਸੀ ਤੇ ਕਈ ਕਈ ਪ੍ਰੋਮੋਸ਼ਨ ਕੇਸਸ ਤੇ ਉੱਤਰ ਵੀ ਜਾਂਦੀ ਸੀ ਟੂਰ ਵਗੈਰਾ ਤੇ ਤੇ ਉਹਨਾਂ ਨੇ ਦੱਸਿਆ ਕਿ ਦੋ ਤਿੰਨ ਦਿਨ ਪਹਿਲਾਂ ਇੱਕ ਸਰਦਾਰ ਜੀ ਇਹਨਾਂ ਦੇ ਘਰ ਆਏ ਸਿਗੇ ਜਿਨੇ ਆਪਣਾ ਨਾਮ ਅੰਮ੍ਰਿਤਪਾਲ ਸਿੰਘ ਦੱਸਿਆ ਸੀ ਐਂਡ ਉਹਨੇ ਕਿਹਾ ਸੀਗਾ ਕਿ ਸਾਨੂੰ ਕਿਸੇ ਅੰਮ੍ਰਿਤੰਡਾ ਚ ਕਿਸੇ ਸ਼ੋਰੂਮ ਦੀ ਪ੍ਰੋਮੋਸ਼ਨ ਲਈ ਇਹਨੂੰ ਬੁਲਾਣਾ ਬਟ that day ਉਹ ਕਰਨੀ ਸੀਗੇ ਅਗਲੇ ਦਿਨ ਫੇਰ ਅੰਮ੍ਰਿਤਪਾਲ ਇਸੇ ਗੱਲ ਲਈ ਇਹਨਾਂ ਨੂੰ ਕਨਵਿੰਸ ਕਰਨ ਆਇਆ ਕਮਲਾ ਨੂੰ ਕਿ ਸਾਡੇ ਬਠਿੰਡਾ ਕੇ ਪ੍ਰੋਮੋਸ਼ਨ ਕਰੋ देन ਇਵੈਂਚੁਅਲੀ ਸ਼ੀ ਅਗਰੀਡ ਤੇ ਜਿਹੜਾ ਅੰਮ੍ਰਿਤਪਾਲ ਹੈ ਅੰਮ੍ਰਿਤਪਾਲ ਨੇ ਫਿਰ 9 ਤਰੀਕ ਨੂੰ ਦੁਬਾਰਾ ਜਦੋਂ ਉਹਨੂੰ ਕੰਟੈਕਟ ਕੀਤਾ ਤੇ ਕਮਲਾ ਨੇ ਆਪਣੀ ਵਦਨ ਨੂੰ ਦੱਸਿਆ ਕਿ ਮੈਂ ਇਸ ਪ੍ਰੋਮੋਸ਼ਨ ਦੇ ਲਈ ਬਠਿੰਡੇ ਜਾ ਰਹੀ ਆ ਤੇ ਮੈਂ ਕੰਮ ਕਰਕੇ ਵਾਪਸ ਆ ਜਾਊਂਗੀ ਬਟ ਉਹਦੀ ਮਦਰ ਕਹਿੰਦੀ ਹੈ ਕਿ ਰਾਤ ਨੂੰ 11 ਵਜੇ ਤੋਂ ਬਾਅਦ ਇਹਦਾ ਆਪਣੀ ਬੇਟੀ ਨਾਲ ਕੋਈ ਕੰਟੈਕਟ ਨਹੀਂ ਹੋਇਆ ਸੋ ਦੌਰਾਨੇ ਤਫਤੀਸ਼ ਕਿਉਂਕਿ ਸਾਨੂੰ ਕੁਝ ਸੀਸੀਟੀਵੀ ਫੁਟੇਜਸ ਵੀ ਮਿਲ ਗੀਆਂ ਸੀ ਕੁਝ ਇਹਦੀ ਹਿਊਮਨ ਇੰਡ ਤੋਂ ਲੁਧਿਆਣਾ ਤੋਂ ਵੀ ਅਸਾ ਪਤਾ ਵਗੈਰਾ ਕੀਤਾ ਸੋ ਆਫਟਰ ਫਾਰਮਿੰਗ ਵੇਰੀਅਸ ਟੀਮਸ ਸਾਨੂੰ ਦੌਰਾਨੀ ਤਫਤੀਸ਼ ਪਤਾ ਲੱਗਿਆ ਕਿ ਅਮਰਿਤਪਾਲ ਨੇ ਜਿਹੜੇ 7 ਤੇ 8 ਨੂੰ ਇਹਦੇ ਕਰ ਗਿਆ ਸੀ ਪਰ ਬਾਅਦ ਚ ਉਹ ਵਾਪਸ ਵਾਪਸ ਉਹਦੇ ਨਾਲ ਕਨਵਰਸੇਸ਼ਨ ਹੀ ਆ ਗਿਆ ਸੀਗਾ ਤੇ ਉਸ ਤੋਂ ਬਾਅਦ 9 ਤਰੀਕ ਨੂੰ ਇਹਨੇ ਕਾਰ ਪ੍ਰਮੋਸ਼ਨ ਦੇ ਬਹਾਨੇ ਆਪਣੇ ਦੋ ਐਸੋਸੀਏਟਸ ਇੱਕ ਦਾ ਨਾਂ ਜਸਪ੍ਰੀਤ ਸਿੰਘ ਜਿਹੜਾ ਵਾਸੀ ਤੁਰਕੋ ਟਾਲੀ ਵਾਲਾ ਚੌਕ ਪਿੰਡ ਮੈਰੋ ਜ਼ਿਲ੍ਹਾ ਮੋਗੇ ਦਾ ਰਹਿਣ ਵਾਲਾ ਹੈ ਤੇ ਇੱਕ ਨਿਮਰਤਜੀਤ ਸਿੰਘ ਵਾਸੀ ਪੱਟੀ ਰੋਡ ਹਰੀਕੇ ਪਤਣ ਜ਼ਿਲ੍ਹਾ ਤਰਨਤਾਰਨ ਇਹਨਾਂ ਦੋਨਾਂ ਨੂੰ ਇਹ ਦਿਨ ਲੁਧਿਆਣੇ ਫੋਲੋ ਕਰਾ ਕੇ ਬਠਿੰਡਾ ਵੱਲ ਲੈ ਕੇ ਆਏ ਇਹ ਜਿਹੜੇ ਕਮਲਾ ਕਮਲਾ ਲੜਕੀ ਹੈ ਇੱਥੇ ਲੈ ਆਏ ਤੇ ਫਿਰ ਉਹਨੂੰ ਇੱਕ ਇੱਕ ਉਹਦੀ ਗੱਡੀ ਨੂੰ ਠੀਕ ਕਰਾਉਣ ਦੇ ਬਹਾਨੇ ਇੱਕ ਗੈਰੇਜ 'ਚ ਲੈ ਗਏ ਉੱਥੇ ਕਾਫੀ ਟਾਈਮ ਇਹ ਉਸ ਗਰਾਜ ਮਤਲਬ ਬੈਠੇ ਰਹੇ ਤੇ ਉਸ ਤੋਂ ਬਾਅਦ ਇਹਨਾਂ ਨੇ ਪੂਰਾ ਪਲਾਨ ਕੀਤਾ ਹੋਇਆ ਸੀਗਾ ਕਿ ਇਹਨੂੰ ਕਿਸ ਤਰ੍ਹਾਂ ਅਸੀਂ ਇਹਦਾ ਮਰਡਰ ਕਰਨਾ ਹੈ ਫਿਰ ਇਹਨਾਂ ਨੇ ਸ਼ਮਸ਼ਾਨ ਜਗ੍ਹਾ ਆਪਣੇ ਪੂਚੋ ਦੇ ਏਰੀਆ 'ਚ ਲੈ ਜਾ ਕੇ ਇਦੇ ਗਲੇ ਤੋਂ ਸਾਹ ਲਾ ਕੇ ਸਟ੍ਰਾਂਗੂਲੇਟ ਕਰਕੇ ਇਹਦਾ ਮਰਡਰ ਕਰ ਦਿੱਤਾ ਤੇ ਉਸ ਤੋਂ ਬਾਅਦ ਇਹਨਾਂ ਨੇ ਫਿਰ ਦੁਬਾਰਾ ਪੂਰੀ ਪਲੈਨਿੰਗ ਕਾਂਸਪੀਰੇਸੀ ਦੇ ਨਾਲ ਜਿਹੜੀ ਕਮਲਾ ਨੂੰ ਉਹਦੀ ਉਹਦੀ ਬਾਡੀ ਨੂੰ ਪਿੱਛੇ ਸਿਟਕੇ ਜਿਹੜੀ ਆਦੇਸ਼ ਦੀ ਪਾਰਕਿੰਗ ਹੈ ਉੱਥੇ ਉਹਨਾਂ ਨੇ ਗੱਡੀ ਲਾ ਦਿੱਤੀ ਬਿਕਾਜ਼ ਦੇ ਥੋਟ ਕਿ ਅਗਰ ਰੋਡ ਤੇ ਛੱਡਾਂਗੇ ਤੇ ਜਲਦੀ ਹੀ ਡਿਟੈਕਟ ਹੋ ਜਾਏਗਾ ਤੇ ਕਿਸੇ ਨਾ ਕਿਸੇ ਤਰ੍ਹਾਂ ਕਲੂਜ਼ ਵਿਲ ਰੀਚ ਟੂ 뎀 ਸੋ ਇਸ ਪਲੈਨਿੰਗ ਦੇ ਤਹਿਤ ਇਹਨਾਂ ਨੇ ਆਦੇਸ਼ ਦੀ ਪਾਰਕਿੰਗ 'ਚ ਗੱਡੀ ਨੂੰ ਪਾਰਕ ਕਰ ਦਿੱਤਾ ਤੇ ਉਸ ਤੋਂ ਬਾਅਦ ਉਹ ਦੋਨੋਂ ਉੱਥੇ ਫਰਾਰ ਹੋ ਗਏ ਤੇ ਯੂジング ਵੇਰੀਅਸ ਹਿਊਮਨ ਐਂਡ ਟੈਕਨੀਕਲ ਇਨਪੁਟ ਅਸੀਂ ਇਹਨਾਂ ਦੋਨਾਂ ਨੂੰ ਕੱਲ ਰਾਤੀ ਅਰਾਊਂਡ 1 ਵਜੇ ਦੇ ਕਰੀਬ ਜਿਹੜੇ ਅ ਨਿਮਰਜਿਤ ਔਰ ਜਸਪ੍ਰੀਤ ਹੈ ਇਹਨਾਂ ਦੋਨਾਂ ਨੂੰ ਕਾਬੂ ਕੀਤਾ ਹੈ ਇਹਨਾਂ ਦੀ ਅਰੈਸਟ ਪਾਈ ਹੈ ਹੁਣ ਅਸੀਂ ਇਹਨਾਂ ਦਾ ਰਿਮਾਂਡ ਲੈ ਕੇ ਅੱਗੇ ਦੇਖਾਂਗੇ ਕਿ ਕੀ ਕੀ ਇਹਨਾਂ ਦਾ ਹੋਰ ਇਹਦੇ ਚ ਐਂਗਲ ਸਿਗਾ ਔਰ ਜਿਹੜਾ ਇਹਦਾ ਚ ਕੌਨਸਪੀਰੇਟਰ ਹੈ ਅਮਰਿਤਪਾਲ ਮਹਿਰੋ ਉਹਨੂੰ ਵੀ ਅਸੀਂ ਫੜਨ ਲਈ ਪ੍ਰੋਪਰਟੀ ਮਲਾਈਆਂ ਹੋਈਆਂ ਸੋ ਥੈਟ ਪੂਰਾ ਸਰਕਲ ਕੰਪਲੀਟ ਹੋਏ ਤੇ ਹੁਣ ਤੱਕ ਦੀ ਤਫਤੀਸ਼ ਚ ਇਹੀ ਪਤਾ ਲੱਗਿਆ ਕਿ ਜਿਹੜੇ ਇਹ ਦੋਨੋਂ ਹੈਗੇ ਅੰਮ੍ਰਿਤਪਾਲ ਦੇ ਨਾਲ ਦੇ ਐਸੋਸੀਏਟ ਜਿਹੜੇ ਅਸੀਂ ਫੜੇ ਆਂ ਦੇ ਵਰ ਡੂਇੰਗ ਅ ਰੋਲ ਮੋਰਲ ਪੁਲਿਸਿੰਗ ਇਹਨਾਂ ਦਾ ਕਹਿਣਾ ਹੈ ਕਿ ਜਿਹੜੀ ਕਮਲਾ ਕੌਰ ਹੈ ਇਹ ਪਿੱਛੋਂ ਇੱਕ ਕੰਚਨ ਦੇਵੀ ਹੈ ਤੇ ਕਮਲਾ ਕੌਰ ਦੀ ਆਈਡੀ ਬਣਾ ਕੇ ਸਾਡੇ ਯੂਥ ਨੂੰ ਅਕੋਰਡਿੰਗ ਟੂ 뎀 ਕਿ ਬਹੁਤ ਹੀ ਵਲਗਰ ਵੀਡੀਓਜ਼ ਪਾੰਦੀ ਸੀ ਤੇ ਸਾਡਾ ਅੱਗੇ ਦਾ ਯੂਥ ਖਰਾਬ ਹੋ ਰਿਹਾ ਸੋ ਇਸ ਕਰਕੇ ਅਸੀਂ ਇਹਨਾਂ ਨੂੰ ਪਹਿਲਾਂ ਵੀ ਜਿਹੜਾ ਅੰਮ੍ਰਿਤਪਾਲ ਨੇ ਰੋਕਦਾ ਸੀਗਾ ਪਰ ਇਹ ਨਹੀਂ ਹੱਟੀ ਸੋ ਅਕੋਰਡਿੰਗ ਟੂ 뎀 ਉਹਨਾਂ ਨੇ ਇਹਨੂੰ ਸਬਕ ਸਿਖਾਣ ਲਈ ਇਹ ਸਾਰਾ ਪਲਾਨ ਕੀਤਾ that is how they planned this whole conspiracy ਕਿ ਇਹਨੂੰ ਕਿਸੇ ਤਰ੍ਹਾਂ ਇਹਦਾ ਇਹਨਾਂ ਮਰਡਰ ਕਰਨਾ ਇਹਦਾ ਇਹਦਾ ਦੋਸਤ ਕੀ ਪੜੇਗੇ ਉਹਦੇ ਵਿੱਚ ਮੈਸਰ ਦਾ ਮਾਮਲਾ ਕਰਦੇ ਇਹਨਾਂ ਦੋਨਾਂ ਦੀ ਡਿਟੇਲਸ ਜਿਹੜੀ ਮੈਂ ਤੁਹਾਨੂੰ ਦੱਸਾਂਗੀ ਕਿ ਜਿਹੜਾ ਜਿਹੜਾ ਨਿਮਰਤਜੀਤ ਹੈ ਇਹ 21 ਸਾਲ ਦਾ ਹੈ ਤੇ ਜਿਹੜਾ ਜਸਪ੍ਰੀਤ ਸਿੰਘ ਹੈ ਇਹ 32 ਸਾਲ ਦਾ ਹੈ ਤੇ ਨਿਮਰਨਜੀਤ ਦਾ ਅਮਰਿਤਪਾਲ ਦੇ ਨਾਲ ਹੀ ਇੱਕ ਕੇਸ ਹੈਗਾ ਮੁਕੱਦਮਾ ਨੰਬਰ 121/2021 ਇਹ ਥਾਣਾ ਤਨੋਲਾ ਜ਼ਿਲ੍ਹਾ ਬਰਨਾਲਾ 'ਚ ਦਰਜ ਹੈ ਉੱਥੇ ਵੀ ਇਹਨਾਂ ਨੇ ਇੱਕ ਕੋਈ ਡੀ ਐਕਸ ਐਕਸ ਨਾ ਦੀ 뮤직 ਪ੍ਰੋਡਿਊਸਰ ਨੂੰ ਉਹਨਾਂ ਨੇ ਬਿਲੀਵ ਕੀਤਾ ਸੀ ਕਿ ਉਹ ਬੜੀ ਵਲਗਰ ਜਾਂ ਕੁਝ ਇਦਾਂ ਦੀ ਵੀਡੀਓਜ਼ ਬਣਾਉਂਦਾ ਤੇ ਉਹਨਾਂ ਨੂੰ ਵੀ ਇਸੇ ਪੈਟਰਨ ਤੇ ਇਹਨਾਂ ਨੇ ਕੋਸ਼ਿਸ਼ ਕੀਤੀ ਸੀ ਤਾਂ ਧਮਕਾਇਆ ਸੀ ਉਹਦੇ ਤਹਿਤ ਇਹਨਾਂ ਤੇ ਇੱਕ ਪਰਚਾ ਦਰਜ ਹੋਇਆ ਸੀ ਅੰਡਰ ਸੈਕਸ਼ਨ 323 41 506 148 149 ਥਾਣਾ ਤਨੋਲਾ ਅੰਮ੍ਰਿਤਪਾਲ ਤੇ ਖੋਰ ਅੰਮ੍ਰਿਤਸਰ ਦੇ ਵੀ ਈ ਡਿਵੀਜ਼ਨ ਥਾਣੇ ਚ 2020 ਚ ਐਫ ਆਈ ਆਰ ਨੰਬਰ 5 ਦਰਜ ਹੈ ਅੰਡਰ ਸੈਕਸ਼ਨ 307 ਤੋਂ 434 27 353 186 ਜਦੋਂ ਇਹਨਾਂ ਨੇ ਹੈਰੀਟੇਜ ਸਟਰੀਟ ਤੇ ਆਈ ਥਿੰਕ ਸਟੈਚੂਜ਼ ਵਗੈਰਾ ਨੂੰ ਡਿਮੋਲਿਸ਼ ਕੀਤਾ ਸੀ ਮੈਡਮ ਮੈਂ ਪੁੱਛੂ ਤੇ ਕੀ ਏਰੀਆ ਚ ਕੀਤੀ ਗਈ ਹੈ ਵਾਰਤਾ ਕਿ ਉੱਥੇ ਤੁਹਾਨੂੰ ਲੱਗਦਾ ਨਹੀਂ ਪੁਲਿਸ ਦਾ ਸਿਕਿਉਰਟੀ ਲੈਪ ਹੋਈ ਹੈ ਇਸ ਤਰ੍ਹਾਂ ਦੀ ਵਾਰਤਾ ਕਰਨਾ ਔਰ ਦੂਸਰਾ ਪਾਰਕਿੰਗ ਚ ਆਸਾਨੀ ਨਾਲ ਗੱਡੀ ਲਗਾਉਣਾ ਕੁਝ ਸਿਕਿਉਰਿਟੀ ਲੱਪਸ ਤਾਂ ਵੀਲ ਫਿਗਰ ਆਊਟ ਲੇਟਰ ਬਟ ਜੋ ਹਲੇ ਤੱਕ ਦੀ ਤਫਤੀਸ਼ ਚ ਪਤਾ ਲੱਗਿਆ ਕਿ ਇਹਨਾਂ ਨੇ ਉੱਥੋਂ ਲਿਆ ਕੇ ਜੋ ਇਹਨਾਂ ਨੇ ਪਲਾਨ ਕੀਤਾ ਕਿ ਅਸੀਂ ਕਿਸੇ ਤਰ੍ਹਾਂ ਉਹਨੂੰ ਇਨਟਾਈਜ਼ ਕਰਕੇ ਕਿਸੇ ਹੋਰ ਜਗ੍ਹਾ ਲੈ ਕੇ ਆਵਾਂਗੇ ਸੋ ਰੈਸਟ ਰਿਗਾਰਡਿੰਗ ਦਿਸ ਜਿਹੜਾ ਲੜਕਾ ਗੱਡੀ ਲੈ ਕੇ ਆ ਰਿਹਾ ਹੈ ਉਹ ਕਿਹੜਾ ਹੈ ਜੱਫਤੀ ਹੈ ਜਾਂ ਨਿਮਰਜੀ ਜੀ ਦੇਖੋ ਇਹਨਾਂ ਕੋਲ ਇੱਕ ਤਾਂ ਗੱਡੀ ਸੀਗੀ ਸਕੋਰਪੀਓ ਜਿਹੜੀ ਐਨ ਸਕੋਰਪੀਓ ਸੀਗੀ ਉਹ ਪਹਿਲਾਂ ਇਹ ਜਦੋਂ ਲੁਧਿਆਣੇ ਗਿਆ ਉਸ ਗੱਡੀ ਚ ਗਿਆ ਦੇ ਇਨ ਬੀਟਵੀਨ ਦੇ ਹੈਵ ਬੀਨ ਚੇਂਜਿੰਗ ਕਾਰਸ ਔਰ ਜਦੋਂ ਉਹਨੇ ਕ੍ਰਾਈਮ ਕਰ ਦਿੱਤਾ ਉਸ ਤੋਂ ਬਾਅਦ ਜੋ ਸਾਨੂੰ ਫੁਟੇਜ ਆਇਆ ਕਿ ਜਿਹੜਾ ਜਸਪ੍ਰੀਤ ਹੈ ਉਹ ਨੂੰ ਆਦੇਸ਼ ਦੀ ਪਾਰਕਿੰਗ ਚ ਗੱਡੀ ਚ ਲਾ ਕੇ ਛੱਡ ਗਿਆ ਹੈ ਮੈਂ ਮੈਂ ਲੁਧਿਆਣੇ ਤੋਂ ਗੱਡੀ ਆਈ ਸੀ ਜਾਂ ਕੋਈ ਨਾਲ ਸੀ ਜੀ ਇਹ ਤਾਂ ਗੱਲੀ ਆਈ ਸੀਗੇ ਬਟ ਇਹ ਦੋਨੋਂ ਮੁੰਡੇ ਉਹਨੂੰ ਉੱਥੇ ਲੈਣ ਗਏ ਸੀ ਕਿਉਂਕਿ ਸ਼ੀ ਵਾਸ ਨਾਟ ਅਵੇਅਰ ਆਫ ਮਠਿੰਡਾ ਏਰੀਆ ਸੋ ਇਹਨਾਂ ਨੇ ਕਾਈਂਡ ਆਫ ਆਪਣੀ ਗੱਡੀ ਤੇ ਉਹਦੀ ਨਾਲ-ਨਾਲ ਆਏ ਜੀ ਜੀ ਅੰਮ੍ਰਿਤਪਾਲ ਮੈਰੋਈ ਹੈ ਜੋ ਇਹਦੀ ਮਦਰ ਨੇ ਸਾਨੂੰ ਬਿਆਨ ਚ ਦੱਸਿਆ ਹੈ ਕਿ ਕੁਝ ਦਿਨ ਪਹਿਲਾਂ ਇਹ ਸਾਡੇ ਘਰ ਆਇਆ ਸੀ ਫਿਰ ਉਹਨੇ ਉਹਦੀ ਆਇਡੈਂਟੀਫਾਈ ਵੀ ਕੀਤਾ ਹੈ ਬਟ ਸ਼ੀ ਹੈ ਸੈਟ ਥੈਟ ਉਨੇ ਨੂੰ ਕਿਹਾ ਕਿ ਸਾਨੂੰ ਕਿਸੇ ਗੱਡੀਆਂ ਦੇ ਪ੍ਰੋਮੋਸ਼ਨ ਲਈ ਤੁਹਾਨੂੰ ਲੈ ਕੇ ਜਾਣਾ ਸੋ ਅਮਰਿਤਵਾਲ ਮਹਿਰੋ ਵਾਸ ਦ ਫਰਸਟ ਪਰਸਨ ਜਿਹਨੇ ਕੰਟੈਕਟ ਕੀਤਾ ਜਿਹਨੇ ਤੁਹਾਨੂੰ ਅਰੈਸਟ ਕੀਤਾ ਨਹੀਂ ਆમે ਉਹ ਕੀ ਨਿਹੰਗ ਹੈਗੇ ਹਾਂਜੀ ਇਹ ਨਿਹੰਗ ਵਾਣੀ ਸੀ ਰਹਿੰਦੇ ਬਟ ਐਸ ਯੂ ਮਾਈਟ ਹੈਵ ਆਲਸੋ ਸੀਨ ਕਿ ਉਸ ਟਾਈਮ ਦੇ ਵਰ ਵੇਅਰਿੰਗ ਨੋਰਮਲ ਕਲੋਸ ਅਮਰਿਤਪਾਲ ਕੰਪਨੀ ਕਰਦਾ ਹੈ ਅਮਰਿਤਪਾਲ ਜੀ ਹੁਣ ਤੱਕ ਮੈਂ ਵੀ ਇਹ ਦੀ ਜੋ ਹੁਣ ਤੱਕ ਦੇਖਿਆ ਹੈ ਜੋ ਇਹਦੇ ਤੇ ਐਫ ਆਈ ਆਰਸ ਵੀ ਹੈ ਦੇ ਆਰ ਡੂਇੰਗ देयर ओन ਮੋਰਲ ਪੁਲਿਸਿੰਗ ਜਿਵੇਂ ਇਸ ਕੇਸ ਚ ਵੀ ਦੇ ਆਰ ਸੇਇੰਗ ਕਿ ਇਹ ਕੁਝ ਇਮੋਰਲ ਗੱਲਾਂ ਸਾਡੇ ਅਗਲੇ ਯੂਥ ਨੂੰ ਖਰਾਬ ਕਰਨਾ ਚਾਹੁੰਦੀ ਸੀ ਤੇ ਅਸੀਂ ਇਹਨੂੰ ਸਮਝਾਇਆ ਇਹ ਨਹੀਂ ਹਟੀ ਤੇ ਪਿਛਲੇ ਕੇਸਸ ਤੋਂ ਵੀ ਇਹੀ ਲੱਗ ਰਿਹਾ ਕਿ ਇਹ ਇਸ ਤਰ੍ਹਾਂ ਦੇ ਕੰਮ ਕਰਦੇ ਹਾਂ ਹਾਂਜੀ ਅਮ੍ਰਿਤਪਾਲ ਨਾਲ ਜੁੜਿਆ ਹੋਇਆ ਹੈ ਕਿ ਹਾਂਜੀ ਨਹੀਂ ਜੀ ਇਹ ਇਹ ਬੰਦੇ ਦਾ ਨਾਮ ਅਮਰਿਤਪਾਲ ਹੈ ਬਟ ਹੀ ਇਜ਼ ਅ ਡਿਫਰੈਂਟ ਐਂਟੀਟੀ ਨਹੀਂ ਮੈਮ ਇਹਦੇ ਵੀ ਉਹਦੇ ਨਾਲ ਕੋਈ ਲਿੰਕ ਹੈਗਾ ਜਾਂ ਮਤਲਬ ਪਾਰਲਾ ਸੀ ਹਾਲੇ ਤੱਕ ਤਾਂ ਸਾਨੂੰ ਨਹੀਂ ਪਤਾ ਬਟ ਇਹ ਡਿਫਰੈਂਟ ਅਮਰਿਤਪਾਲ ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਆ ਰਹੀ ਹੈ ਜੋ ਮੁਖਤਬਰ ਦਾਸਰੇ ਖੁਦ ਨੂੰ ਕੁਸ਼ਪਿੰਦਰ ਸਿੰਘ ਨਾਮ ਦੱਸ ਰਿਹਾ ਕਿ ਉਹਦੇ ਵੱਲੋਂ ਵੀ ਇਸ ਤਰੀਕੀ ਦੀ ਜਨਰਲ ਜੀ ਇਸ ਕੇਸ 'ਚ ਹੁਣ ਤੱਕ ਤਾਂ ਜਿਹੜੇ ਬੰਦਿਆਂ ਨੇ ਮੇਨਲੀ ਦੋਸ ਹਰ ਮਰਡਰਡ ਹਰ ਆਹ ਦੀਸ ਟੂ ਜਿਨ੍ਹਾਂ ਨੂੰ ਅਸੀਂ ਰਾਉਂਡ ਅਪ ਕੀਤਾ ਤੇ ਹੁਣ ਤੱਕ ਦੀ ਤਫਤੀਸ਼ ਚਾਇਆ ਕਿ ਇਨੀਸ਼ੀਅਲੀ ਅਮਰਿਤਪਾਲ મે કોન્ટેક્ટ કીતા ઓદી હી ઇદે ਨਾਲ પેલા ગલ વાત હોઈ સી યર ડર્લીયર વોન્ડર ઓલસો કે તુ અપની આઈડી વગેરા બન કર દે ફિલાહલ તો ઓફટીશ ચાહી હૈ યે ચેક ઇસે હોર દા ભી પતા લગેગા ત વી વિલ બુક ધેમ મોડલ મોડલ ક્યા હે સિર્ફ યે જો સોશિયલ મીડિયા પર કન્ટેન્ટ ડાલતી થી ઇસી સે નારાજી થી કે કુછ ઓર કુછ મોટિવ હો સકતા હૈ અભી તક કા મોટિવ યહી પતા લગા હૈ કે ઇનકો લગતા થા કે યે જિસ તરહ કે અપેરેન્ટલી કુછ બલગર ઓર ઇમોરલ ટાઈપ કે ઓર jitne zyada views iske badh rahe the ki ye aage ki youth ko ya hamare culture ko according to them ki ye hamare जो हम अभी तक की तफ्तीश तो पर पता चला है कि ये कमल कमला कौर भाभी लिख के हमारा जो रिलीजन है उसको भी तो बदनाम कर रहे हाँ, मतलब है देखो जी जो फुटेज है वो काफी अर्ली मॉर्निंग है ਉਹਨਾਂ ਨੇ ਕੋਸਟ ਵੀ ਪਾਈ ਆ ਅਮਰਪਾਲ ਵੀ ਅਸੀ ਜਿਵੇਂ ਵਾਰੀ ਕਰਦੇ ਰਹੀਆਂ ਉਹਦਾ ਵੀਡੀਓ ਵੀ ਹੈ ਇੰਸਟਾ ਤੇ ਵੀ ਕੁਝ ਯੂ ਨੋ ਲਾਇਆ ਹੋਇਆ ਹੈ ਕਿਸੇ ਕਿਸੇ ਦੋ ਦੇ ਕਾਉਂਟ ਤੋਂ ਬਾਅਦ ਕਰੀਸ ਰੋਕ ਕੇ ਫਟ ਮਾਰਨੇ ਦੇ ਬਟ ਦੇਰ ਉਹ ਬਟ ਦੇ ਉਹ ਅਸੀਂ ਤਾਂ ਜੀ ਕੱਲ ਰਾਤ ਨੂੰ ਉਹਨਾਂ ਨੂੰ ਆਲਰੇਡੀ ਅਰੈਸਟ ਕਰ ਲਿਆ ਸੀ ਉਹ ਦੋ ਬੰਦੇ ਹੋਰੀ 1 ਹੰਡਰਡ ਟਾਈਮ ਕਰਾ ਜਿਹੜਾ ਅਮਰਪਾਲ ਆਇਆ ਉਹਨੂੰ ਕਹਿ ਰਹੇ ਸੀ ਪ੍ਰੋਮੋਸ਼ਨ ਵਾਸਤੇ ਤੇ ਇੱਕ ਵਾਰ ਕਹਿ ਰਹੇ ਵੀ ਰੀਲ ਜਿਹੜੀ ਪਰਦੇਸੋਂ ਅੱਦਸ ਅੰਦਰ ਯਾਨੀ ਇਸ ਗੋਲ ਕੱਟ ਦਾ ਕਤਿਜੋ ਦੇਖੋ ਜੀ ਇਹਨਾਂ ਦੀ ਜਿਹੜੀ ਪੁਰਾਣੀ ਜੀ ਇੰਟਰੈਕਸ਼ਨ ਹੁਣ ਤੱਕ ਪਤਾ ਲੱਗਦੀ ਹੈਗੀ ਅਮਰਿਤਪਾਲ ਜਿਹੜਾ ਕਿਹੜੇ ਪਿੰਡ ਦਾ ਹੈ ਮੈਨੂੰ ਮੈਨੂੰ ਬੈਰੋ ਇਹਨੇ ਉਹਨੂੰ ਪਹਿਲਾਂ ਵੀ ਕਿਹਾ ਸੀਗਾ ਤੁਸੀਂ ਇਹਦਾ ਜੀ ਅਕਾਊਂਟ ਦੇਖੋ ਹੀ ਇਸ ਡੂਇੰਗ ਆਲ ðiਸ ਥਿੰਗਸ ਸੋ ਹੀ ਇਹ ਜਿਹੜੇ ਮੁੰਡੇ ਫੜਿਆ ਇਹ ਦੱਸਦੇ ਕਿ ਪਹਿਲਾਂ ਵੀ ਇਹਨੇ ਕਿਹਾ ਸੀ ਵੀ ਤੂੰ ਇਹ ਆਪਣੇ ਇਸ ਤਰ੍ਹਾਂ ਦੇ ਵੀਡੀਓਸ ਨਾ ਆਪ ਆਪ ਨਾ ਅਕਾਊਂਟ ਡਿਲੀਟ ਕਰ ਦੇ ਬਟ ਜੋ ਗੱਲ ਇਹਨਾਂ ਦੀ ਨਵੀਂ ਬਣੀ ਸੋ ਦੇ ਹੈਸ਼ ðiਸ ਕਾਂਸਪੀਰੇਸੀ ਕਿ ਕਿਸੇ ਤਰ੍ਹਾਂ ਇਹਨੂੰ ਅਲਿਓਰ ਕਰਕੇ इतने लेके आइए और ऑब्वियसली क्रिमिनल कॉन्स्पिरेसी तो, तो ताई हुई ना।, ना मैडम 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 ये जो चीज ये भी आया कि भी ये गड्डी ठीक करवाना है इसी भी इथे ओनर को गड्डी ठीक करवाई है इन्होंने किसी मॉडर्न क्रॉस तो अपना दिस इज टू रिपेयर एंड तो बात सर तो लेकिन वो तो पता लगे कि ये गड्डी ठीक करवाना है इसी भी लेकिन इसने आधा जड़ा जड़ी कमिटमेंट की थी कि मैं ट्रीट कर दूंगी लेकिन उसके बाद आधा मामला उलट गया जिसका अनकर के आप से लड़े नहीं ਉਹ ਜੀ ਇਨੀਸ਼ੀਅਲੀ ਕੀ ਗੱਲ ਨਹੀਂ ਚੱਲ ਰਹੀ ਹੈ ਇਨੀਸ਼ੀਅਲੀ ਜਿਸ ਗੱਲ ਕਰਕੇ ਉਹ ਮੰਨੀ ਉਸ ਤੋਂ ਬਾਅਦ ਇਹਨਾਂ ਦੀ ਆਪਸ ਵਿੱਚ ਜੋ ਡੀਲ ਹੋਈ ਕਿਉਂਕਿ ਉਹਦੀ ਗੱਡੀ ਉਹਨਾਂ ਨੇ ਕਿਹਾ ਕਿ ਤੇਰੀ ਗੱਡੀ ਵੀ ਥੋੜੀ ਬਹੁਤ ਠੀਕ ਕਰਾ ਦਾਂਗੇ ਬਟ ਯੈਸ ਥੀਸ ਆਰ ਇੰਟਰਨਲ ਥਿੰਗਸ ਉਹਨੂੰ ਐਂਟਾਈਸ ਇਸੇ ਕਰਕੇ ਕੀਤਾ ਸੀਗਾ ਵੀ ਪ੍ਰੋਮੋਸ਼ਨ ਦੇ ਬਹਾਨੇ ਇੱਥੇ ਲੈ ਕੇ ਆਈਏ ਫਿਰ ਇਹਨਾਂ ਦੀ ਜੋ ਆਪਸ ਦੀ ਗੱਲਬਾਤ ਹੈ ਉਹ ਅਸੀਂ ਤਫ਼ਤੀਸ਼ ਦੇ ਸਾਹਮਣੇ ਲਾਈਕ ਹੈ ਬਹੁਤ ਸ਼ਾਬਾਸ਼ ਤੁਸੀਂ ਗੱਲ ਕਰ ਰਹੇ ਹੋ ਵਰਕਸ਼ਾਪ ਅੰਡਾ ਚਾਚਾ ਪੁੱਛੋ ਜੀ ਦੂਸਰਾ ਸਵਾਲ ਮੇਰਾ ਇਸ ਨਾਲ ਵੀ ਮਾਰਿਆ ਕਿਸ ਤਰ੍ਹਾਂ ਗਿਆ ਏ ਜੀ ਵਰਕਸ਼ਾਪ ਬਠਿੰਡਾ ਜ਼ਿਲ੍ਹੇ ਚ ਹੈ ਮੇਰੇ ਲਈ ਬਠਿੰਡਾ ਮੀਨਸ ਦ ਡਿਸਟ੍ਰਿਕਟ ਮੈਂ ਕੋਈ ਪੁੱਛੋ ਉਸ ਤਰ੍ਹਾਂ ਨਹੀਂ ਕਹਿ ਰਹੀ ਤੇ ਇਹਨੂੰ ਮਾਰਿਆ ਗਿਆ ਹੈ ਜਿਹੜਾ ਜਸਪ੍ਰੀਤ ਹੈ ਕਿਉਂਕਿ ਇਹ ਨਿਹੰਗ ਬਾਣੇ ਚ ਰਹਿੰਦੇ ਉਸ ਦਿਨ ਦੇ ਉਹ ਵੇਅਰਿੰਗ ਸਿਵਲ ਕਪੜੇ ਬਟ ਉਹਨੇ ਆਪਣੀ ਸ਼ਰਟ ਦੇ ਥੱਲੇ ਇੱਕ ਕੀਵਰਡ ਹੁੰਦਾ ਕਮਰ ਕਸਾ ਕਮਰ ਕਸਾ ਬੰਨਿਆ ਹੋਇਆ ਸੀ ਤੇ ਜਦੋਂ ਉਹਦੀ ਗੱਡੀ ਚ ਇਹਨਾਂ ਦੀ ਇਹ ਆਰਗੂਮੈਂਟ ਇਹਨਾਂ ਗੱਲਾਂ ਤੇ ਸ਼ੁਰੂ ਹੋਈ ਤੇ ਉਹਨੇ ਉਹਨੂੰ ਖੋਲ ਕੇ ਉਹਦੇ ਗੱਲੇ 'ਚ ਫਾਹਲਾ ਕੇ ਉਹਦੇ ਨਾਲ ਇਹਦਾ ਗਲਾ ਕਟੂ। ਉਹਦੇ ਨਾਲ ਮੈਮ ਯੋਨ ਗੱਡੀ 'ਚ ਹਸਬੰਦ ਆ ਗਿਆ। ਹਾਂਜੀ ਗੱਡੀ 'ਚ ਲੜਕੀ ਦੀ ਗੱਡੀ 'ਚ ਹੋਇਆ। ਉਹ ਲੜਕੀ ਦੀ ਗੱਡੀ 'ਚ ਹੋਇਆ। ਇਹ ਸਕੋਰਪਿਓ ਗੱਡੀ ਦੇ ਵਿੱਚ ਸੀ ਜੀ। ਜਦੋਂ ਇਹਨਾਂ ਨੇ ਮਰਡਰ ਕੀਤਾ ਸੀ ਲੜਕੀ ਦੀ ਗੱਡੀ 'ਚ ਸੀ ਬਟ ਇਨੀਸ਼ੀਅਲੀ ਦੇ ਹੈਡ ਗੋਨ ਇਨ ਦ ਲੋਨ ਸਕੋਰਪਿਓ ਫਿਰ ਇੱਥੇ ਆ ਕੇ ਕੁਝ-ਕੁਝ ਤਰੀਕੇ ਨਾਲ ਕਦੇ ਉਹਦੀ ਗੱਡੀ 'ਚ ਬੈਠੇ ਇਸ ਤਰ੍ਹਾਂ ਚੇਂਜ ਹੁੰਦਾ ਰਿਹਾ। ਗੱਡੀ ਪ੍ਰਾਂਤਕਾਲੀ ਹੋਇਆ ਇਸ ਪ੍ਰਾਂਤਕਾਲੀ। ਇਹ ਦੋਸ਼ੀਆਂ ਦੇ ਨਾਲ ਜੀ ਜਿਹੜੀ ਗੱਡੀ ਚਾਹੀ ਸੀਗੇ ਐਂਡ ਸਕੋਰਪੀਓ ਉਹ ਵੀ ਬਰਾਮਦ ਹੋ ਗਈ ਹੈ ਔਰ ਜਿਹੜੀ ਗੱਡੀ ਲੜਕੀ ਦੀ ਸੀ ਉਹ ਤਾਂ ਉਸ ਦਿਨ ਆਦੇਸ਼ ਸੀ ਪਾਰਕਿੰਗ 'ਚ ਮਿਲੀ ਗਈ ਸੀ ਜੀ ਜੋ ਦੀ ਮਦਰ ਨੇ ਵੀ ਕਿਹਾ ਕਿ ਪਹਿਲਾਂ ਵੀ ਇਹ ਕੋਈ ਨਾ ਕੋਈ ਪ੍ਰੋਮੋਸ਼ਨਸ ਲਈ ਵਕਤ-ਵਕਤ ਜਗ੍ਹਾ ਜਾਂਦੀ ਸੀ ਸੋ ਦੈਟ ਇਜ਼ ਅਸ ਪਰ ਦਾ ਵਰਜ਼ਨ ਆਫ ਦਾ ਪੇਰੈਂਟਸ ਜੀ ਕਤਲ ਜੋ ਇੱਥੇ ਹੋਇਆ ਮੈਂ ਤਾਂ ਉਹਦਾ ਹੀ ਤੁਹਾਨੂੰ ਦੱਸ ਸਕਦੀ ਹਾਂ ਅਰੈਸਟ ਜੀ ਇਹਨਾਂ ਨੂੰ ਪੁੱਛੋ ਦੇ ਏਰੀਆ 'ਚ ਕੀਤਾ ਗਿਆ ਹੈ ਰਾਤੀ 1 ਵਜੇ ਦੇ ਕਰੀਬ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਅ ਕੱਲ ਇੱਕ ਕਾਫੀ ਫੋਟਾ ਆਲਓਵਰ ਚੱਲ ਰਿਹਾ ਸੀਗਾ ਜਿਹੜੀ ਇੱਕ ਲੜਕੀ ਹੈ ਕੰਚਨ ਕੁਮਾਰੀ ਜਿਹਦਾ ਇਨਸਟਾ ਤੇ ਨਾਂ ਹੈਗਾ ਕਮਲਾ ਕਮਲਾ ਕੌਰ ਕਮਲਾ ਕੌਰ ਪਾਪੀ ਉਹਦੇ ਰਿਗਾਰਡਿੰਗ ਜਿਹੜਾ ਸੀ ਐਫ ਆਈ ਆਰ ਦਰਜ ਕੀਤਾ ਸੀ ਉਹਦੇ ਹੀ ਡੀਟੇਲ ਅੱਜ ਮੈਂ ਇੱਕ ਪ੍ਰੈਸ ਕਾਨਫਰੰਸ ਰੱਖੀ ਹੈ ਇਨੀਸ਼ੀਅਲੀ ਸਾਨੂੰ 11 ਤਰੀਕ ਨੂੰ ਸ਼ਾਮ ਨੂੰ ਅਰਾਊਂਡ 7:00 7:00 ਵਜੇ ਸਾਡੇ ਡਿਸਟ੍ਰਿਕਟ ਕੰਟਰੋਲ ਰੂਮ ਤੇ ਕਾਲ ਆਈ ਸੀਗੀ ਕਿ ਜਿਹੜਾ ਆਦੇਸ਼ ਹਸਪੀਟਲ ਹੈ ਜਿਹੜਾ ਕੈਂਟ ਏਰੀਆ ਦੀ ਜੂਰਿਸਡਿਕਸ਼ਨ ਚ ਪੈਂਦਾ ਹੈ ਉਹਦੀ ਪਾਰਕਿੰਗ ਚ ਇੱਕ ਗੱਡੀ ਹੈ ਪੀਪੀ ਪੀਪੀ 10 ਫ ਡਬਲ 9179 eon ਗੱਡੀ ਉਹਦੇ ਚ ਇੱਕ ਲੇਡੀ ਦੀ ਡੈਡ ਬੋਡੀ ਹੈ ਔਰ ਉਹਦੀ ਡੈਡ ਬੋਡੀ ਪਈ ਹੈ ਤੇ ਗੱਡੀ ਚ ਥੋੜਾ ਬਲੱਡ ਵੀ ਸਪਿਲ ਆਊਟ ਹੋ ਰਿਹਾ ਹੈ ਬੜੀ ਫਾਉਲ ਸਮੈਲ ਆ ਰਹੀ ਹੈ ਤੇ ਇਮੀਡੀਏਟਲੀ ਐਸ ਐਚ ਓ ਕੈਂਟ ਡੀ ਐਸ ਪੀ ਸਿਟੀ 2 ਤੇ ਬਾਡੀ ਨੂੰ ਸਿਵਲ ਹਸਪੀਟਲ ਮੌਲਚਰੀਚ ਰੱਖਾ ਦਿੱਤਾ ਗਿਆ ਕਿਉਂਕਿ ਉਹਦੀ ਕੋਈ ਪਛਾਣ ਵਗੈਰਾ ਨਹੀਂ ਹੋਈ ਸੀ ਤੇ ਨੈਕਸਟ ਸਟੇਜ ਜਿਹੜੀ ਉਹਦੀ ਬਾਡੀ ਦੀ ਪਛਾਣ ਕੀਤੀ ਗਈ ਜਿਹੜੀ ਉਹਦੀ ਮਦਰ ਹੈ ਲੜਕੀ ਦੀ ਗਿਰਿਜਾ ਦੇਵੀ ਉਹਨਾਂ ਵੱਲੋਂ ਬਾਡੀ ਨੂੰ ਸ਼ਨਾਖਤ ਕੀਤੀ ਗਈ ਤੇ ਉਹਨਾਂ ਨੇ ਦੱਸਿਆ ਜੋ ਸਟੋਰੀ ਪਤਾ ਲੱਗੀ ਕਿ ਜਿਹੜੀ ਇਕ ਕੰਚਨ ਕੁਮਾਰੀ ਹੈ ਇਹ ਇੰਸਟਾ ਤੇ ਦੇ ਕਾਫੀ ਸਾਰੇ ਫੋਲੋਅਰਸ ਹੈ ਅਰਾਊਂਡ ਆਲਮੋਸਟ 4 ਲੱਖ ਫੋਲੋਅਰਸ ਤੇ ਵਕ ਵਕ ਜੋ ਉਹਦੀ ਮਦਰ ਨੇ ਦੱਸਿਆ ਕਿ ਕਾਫੀ ਇਹ ਰੀਲਾਂ ਵਗੈਰਾ ਰੀਲਾਂ ਸਟੋਰੀਜ਼ ਅਪਲੋਡ ਕਰਦੀ ਸੀ ਤੇ ਕਈ ਕਈ ਪ੍ਰੋਮੋਸ਼ਨ ਕੇਸਿਸ ਤੇ ਉੱਤਰ ਵੀ ਜਾਂਦੀ ਸੀ ਟੂਰ ਵਗੈਰਾ ਤੇ ਤੇ ਉਹਨਾਂ ਨੇ ਦੱਸਿਆ ਕਿ ਦੋ ਤਿੰਨ ਦਿਨ ਪਹਿਲਾਂ ਇੱਕ ਸਰਦਾਰ ਜੀ ਇਹਨਾਂ ਦੇ ਘਰ ਆਏ ਸੀਗੇ ਜਿਨੇ ਆਪਣਾ ਨਾਮ ਅਮਰਿਤਪਾਲ ਸਿੰਘ ਦੱਸਿਆ ਸੀ ਐਂਡ ਉਹਨੇ ਕਿਹਾ ਸੀਗਾ ਕਿ ਸਾਨੂੰ ਕਿਸੇ ਅੰਮ੍ਰਿਤੰਡਾ ਚ ਕਿਸੇ ਸ਼ੋਰੂਮਸ ਦੀ ਪ੍ਰੋਮੋਸ਼ਨ ਲਈ ਲਾਨਾ ਬਟ that day ਉਹ ਕਰਨੀ ਸੀਗੀ ਅਗਲੇ ਦਿਨ ਫਿਰ ਅਮਰਿਤਪਾਲ ਇਸੇ ਗੱਲ 'ਈ ਇਹਨਾਂ ਨੂੰ ਕਨਵਿੰਸ ਕਰਨ ਆਇਆ ਕਮਲਾ ਨੂੰ ਕਿ ਸਾਡੇ ਬਠਿੰਡੇ ਆ ਕੇ ਪ੍ਰੋਮੋਸ਼ਨ ਕਰੋ देन ਇਵੈਨਚੁਅਲੀ ਸ਼ੀ ਅਗਰੀਡ ਤੇ ਜਿਹੜਾ ਅਮਰਿਤਪਾਲ ਹੈ ਅ ਅਮਰਿਤਪਾਲ ਨੇ ਫਿਰ 9 ਤਰੀਕ ਨੂੰ ਦੁਬਾਰਾ ਜਦੋਂ ਉਹਨੂੰ ਕੰਟੈਕਟ ਕੀਤਾ ਤੇ ਕਮਲਾ ਨੇ ਆਪਣੀ ਵਦਨ ਨੂੰ ਦੱਸਿਆ ਕਿ ਮੈਂ ਇਸ ਪ੍ਰੋਮੋਸ਼ਨ ਦੇ ਲਈ ਬਠਿੰਡੇ ਜਾ ਰਹੀ ਹਾਂ ਤੇ ਮੈਂ ਕੰਮ ਕਰਕੇ ਵਾਪਸ ਆ ਜਾਊਂਗੀ ਬਟ ਉਹਦੀ ਮਦਰ ਕਹਿੰਦੀ ਹੈ ਕਿ ਰਾਤ ਨੂੰ 11 ਵਜੇ ਤੋਂ ਬਾਅਦ ਇਹਦਾ ਆਪਣੀ ਬੇਟੀ ਨਾਲ ਕੋਈ ਕੰਟੈਕਟ ਨਹੀਂ ਹੋਇਆ ਸੋ ਦੌਰਾਨੇ ਤਫਤੀਸ਼ ਕਿਉਂਕਿ ਸਾਨੂੰ ਕੁਝ ਸੀਸੀਟੀਵੀ ਫੁਟੇजेस ਵੀ ਮਿਲ ਗਏ ਆ ਸੀ ਕੁਝ ਇਹਦੀ ਹਿਊਮਨ ਇੰਡ ਤੋਂ ਲੋਕਾਂ ਨੇ ਤੋਂ ਵੀ ਅਸਾ ਪਤਾ ਵਗੈਰਾ ਕੀਤਾ ਸੋ ਆਫਟਰ ਫਾਰਮਿੰਗ ਵੇਰੀਅਸ ਟੀਮਸ ਸਾਨੂੰ ਦੌਰਾਨੇ ਤਫਤੀਸ਼ ਪਤਾ ਲੱਗਿਆ ਕਿ ਅਮਰਿਤਪਾਲ ਨੇ ਜਿਹੜੇ 7 ਔਰ 8 ਨੂੰ ਇਹਦੇ ਕਰ ਗਿਆ ਸੀ ਪਰ ਬਾਅਦ ਚ ਉਹ ਵਾਪਸ ਵਾਪਸ ਉਹਦੇ ਨਾਲ ਕਨਵਰਸੇਸ਼ਨ ਹੀ ਆ ਗਿਆ ਸੀਗਾ ਤੇ ਉਸ ਤੋਂ ਬਾਅਦ 9 ਤਰੀਕ ਨੂੰ ਇਹਨੇ ਕਾਰ ਪ੍ਰਮੋਸ਼ਨ ਦੇ ਬਹਾਨੇ ਆਪਣੇ ਦੋ ਐਸੋਸੀਏਟਸ ਇੱਕ ਦਾ ਨਾਂ ਜਸਪ੍ਰੀਤ ਸਿੰਘ ਜਿਹੜਾ ਵਾਸੀ ਤੁਰਕੋ ਟਾਲੀ ਵਾਲਾ ਚੌਕ ਪਿੰਡ ਮੈਰੋ ਜ਼ਿਲ੍ਹਾ ਮੋਗੇ ਦਾ ਰਹਿਣ ਵਾਲਾ ਹੈ ਤੇ ਇੱਕ ਨਿਮਰਤਜੀਤ ਸਿੰਘ ਵਾਸੀ ਪੱਟੀ ਰੋਡ ਹਰੀਕੇ ਪਤਣ ਜ਼ਿਲ੍ਹਾ ਤਰਨਤਾਰਨ ਇਹਨਾਂ ਦੋਨਾਂ ਨੂੰ ਇਹਦੇ ਨਾਲ ਲੁਧਿਆਣੇ ਫੋਲੋ ਕਰਾ ਕੇ ਬਠਿੰਡਾ ਵੱਲ ਲੈ ਕੇ ਆਏ ਇਹ ਜਿਹੜੇ ਕਮਲਾ ਕਮਲਾ ਲੜਕੀ ਹੈ ਇੱਥੇ ਲਿਆਏ ਤੇ ਫਿਰ ਉਹਨੂੰ ਇੱਕ ਇੱਕ ਉਹਦੀ ਗੱਡੀ ਨੂੰ ਠੀਕ ਕਰਾਉਣ ਦੇ ਬਹਾਨੇ ਇੱਕ ਗੈਰੇਜ 'ਚ ਲੈ ਗਏ ਉੱਥੇ ਕਾਫੀ ਟਾਈਮ ਇਹ ਉਸ ਗਰਾਜ ਮਤਲਬ ਬੈਠੇ ਰਹੇ ਤੇ ਉਸ ਤੋਂ ਬਾਅਦ ਇਹਨਾਂ ਨੇ ਪੂਰਾ ਪਲਾਨ ਕੀਤਾ ਹੋਇਆ ਸੀਗਾ ਕਿ ਇਹਨੂੰ ਕਿਸ ਤਰ੍ਹਾਂ ਅਸੀਂ ਇਹਦਾ ਮਰਡਰ ਕਰਨਾ ਹੈ ਫਿਰ ਇਹਨਾਂ ਨੇ ਸ਼ਮਸ਼ਾਨ ਜਗ੍ਹਾ ਆਪਣੇ ਪੂਚੋ ਦੇ ਏਰੀਆ 'ਚ ਲਿਜਾ ਕੇ ਇਹਦੇ ਗਲੇ 'ਤੇ ਫਾਹਾ ਲਾ ਕੇ ਸਟ੍ਰਾਂਗੂਲੇਟ ਕਰਕੇ ਇਹਦਾ ਮਰਡਰ ਕਰ ਦਿੱਤਾ ਤੇ ਉਸ ਤੋਂ ਬਾਅਦ ਇਹਨਾਂ ਨੇ ਫਿਰ ਦੁਬਾਰਾ ਪੂਰੀ ਪਲੈਨਿੰਗ ਕਾਂਸਪੀਰੇਸੀ ਦੇ ਨਾਲ ਜਿਹੜੀ ਕਮਲਾ ਨੂੰ ਉਹਦੀ ਉਦੀ ਬੋਡੀ ਨੂੰ ਪਿੱਛੇ ਸਟਕੇ ਜਿਹੜੀ ਆਦੇਸ਼ ਦੀ ਪਾਰਕਿੰਗ ਹੈ ਉੱਥੇ ਉਹਨਾਂ ਨੇ ਗੱਡੀ ਲਾ ਦਿੱਤੀ ਬਿਕੋਜ਼ ਦੇ ਥੋਟ ਕਿ ਅਗਰ ਰੋਡ ਤੇ ਛੱਡਾਂਗੇ ਤੇ ਜਲਦੀ ਹੀ ਡਿਟੈਕਟ ਹੋ ਜਾਏਗਾ ਤੇ ਕਿਸੇ ਨਾ ਕਿਸੇ ਤਰ੍ਹਾਂ ਕਲੂਜ਼ ਵਿਲ ਰੀਚ ਟੂ 뎀 ਸੋ ਇਸ ਪਲਾਨਿੰਗ ਦੇ ਘਹਿਤੇ ਨਾਨੇ ਆਦੇਸ਼ ਦੀ ਪਾਰਕਿੰਗ 'ਚ ਗੱਡੀ ਨੂੰ ਪਾਰਕ ਕਰ ਦਿੱਤਾ ਤੇ ਉਸ ਤੋਂ ਬਾਅਦ ਉਹ ਦੋਨੋਂ ਉੱਥੇ ਫਰਾਰ ਹੋ ਗਏ ਤੇ ਯੂਜ਼ਿੰਗ ਵੇਰੀਅਸ ਹਿਊਮਨ ਐਂਡ ਟੈਕਨੀਕਲ ਇਨਪੁਟ ਅਸੀਂ ਇਹਨਾਂ ਦੋਨਾਂ ਨੂੰ ਕੱਲ ਰਾਤੀ ਅਰਾਊਂਡ 1 ਵਜੇ ਦੇ ਕਰੀਬ ਜਿਹੜੇ ਆ निमरतजीत और जसप्रीत है इन दोनों ਨੂੰ ਕਾਬੂ ਕੀਤਾ ਹੈ ਇਹਨਾਂ ਦੀ ਅਰੈਸਟ ਪਾਈ ਹੈ ਹੁਣ ਅਸੀਂ ਇਹਨਾਂ ਦਾ ਰਿਮਾਂਡ ਲੈ ਕੇ ਅੱਗੇ ਦੇਖਾਂਗੇ ਕਿ ਕੀ ਕੀ ਇਹਨਾਂ ਦਾ ਹੋਰ ਇਹਦੇ ਚ ਐਂਗਲ ਸਿਗਾ ਔਰ ਜਿਹੜਾ ਇਹਦੇ ਚ ਕਾਂਸਪੀਰੇਟਰ ਹੈ ਅੰਮ੍ਰਿਤਪਾਲ ਮਹਿਰੋ ਉਹਨੂੰ ਵੀ ਅਸੀਂ ਫੜਨ ਲਈ ਪ੍ਰੋਪਰਟੀ ਮਲਾਈਆਂ ਹੋਈਆਂ ਸੋ ਥੈਟ ਪੂਰਾ ਸਰਕਲ ਕੰਪਲੀਟ ਹੋਏ ਤੇ ਹੁਣ ਤੱਕ ਦੀ ਤਫਤੀਸ਼ ਚ ਇਹ ਪਤਾ ਲੱਗਿਆ ਕਿ ਜਿਹੜੇ ਇਹ ਦੋਨੋਂ ਹੈਗੇ ਅੰਮ੍ਰਿਤਪਾਲ ਦੇ ਨਾਲ ਦੇ ਐਸੋਸੀਏਟ ਜਿਹੜੇ ਅਸੀਂ ਫੜੇ ਹੈ ਦੇ ਵਰ ਡੂਇੰਗ ਅ ਰੋਲ ਮੋਰਲ ਪੁਲਿਸਿੰਗ ਇਹਨਾਂ ਦਾ ਕਹਿਣਾ ਹੈ ਕਿ ਜਿਹੜੀ ਕਮਲਾ ਕੌਰ ਹੈ ਇਹ ਪਿੱਛੋ ਕੰਚਨ ਦੇਵੀ ਐ ਤੇ ਕਮਲਾਕੌਰ ਦੀ ਆਈਡੀ ਬਣਾ ਕੇ ਸਾਡੇ ਯੂਥ ਨੂੰ ਅਕੋਰਡਿੰਗ ਟੂ 뎀 ਕਿ ਬਹੁਤ ਹੀ ਵਲਗਰ ਵੀਡੀਓਸ ਪਾਉਂਦੀ ਸੀ ਤੇ ਸਾਡਾ ਅਗੇ ਦਾ ਯੂਥ ਖਰਾਬ ਹੋ ਰਿਹਾ ਸੋ ਇਸ ਕਰਕੇ ਅਸੀਂ ਇਹਨਾਂ ਨੂੰ ਪਹਿਲਾਂ ਵੀ ਜਿਹੜਾ ਅਮਰਿਤਪਾਲ ਨੇ ਰੋਕਦਾ ਸੀਗਾ ਪਰ ਇਹ ਨਹੀਂ ਹਟੀ ਸੋ ਅਕੋਰਡਿੰਗ ਟੂ 뎀 ਉਹਨਾਂ ਨੇ ਇਹਨੂੰ ਸਬਕ ਸਿਖਾਣ ਲਈ ਇਹ ਸਾਰਾ ਪਲਾਨ ਕੀਤਾ 댓 ਇਜ਼ ਹਾਊ ਦੇ ਪਲਾਨਡ ਥਿਸ ਹੋਲ ਕਨਸਪੀਰੇਸੀ ਕਿ ਇਹਨੂੰ ਕਿਸੇ ਤਰ੍ਹਾਂ ਇਹਦਾ ਇਹਨੂੰ ਮਰਡਰ ਕਰਨਾ ਇਹਦਾ ਪਾਲ ਦੇ ਤੋਂ ਸਾਡੀ ਪੜਿਆਗੇ ਉਹਦੇ ਵਿੱਚ ਮੈਂ ਤੁਹਾਡੇ ਨਾਲ ਮਾਮਲਾ ਕਰਦੀ ਹਾਂ ਇਹਨਾਂ ਦੋਨੋਂ ਦੀ ਡੀਟੇਲਸ ਜੀ ਮੈਂ ਤੁਹਾਨੂੰ ਦੱਸਾਂਗੀ ਕਿ ਜਿਹੜਾ ਜਿਹੜਾ ਨਿਮਰਤਜੀਤ ਹੈ ਇਹ 21 ਸਾਲ ਦਾ ਹੈ ਤੇ ਜਿਹੜਾ ਜਸਪ੍ਰੀਤ ਸਿੰਘ ਹੈ ਇਹ 32 ਸਾਲ ਦਾ ਹੈ ਤੇ ਨਿਮਰਨਜੀਤ ਦਾ ਅਮਰਿਤਪਾਲ ਦੇ ਨਾਲ ਹੀ ਇੱਕ ਕੇਸ ਹੈਗਾ ਮੁਕੱਦਮਾ ਨੰਬਰ 121/2021 ਇਹ ਥਾਣਾ ਤਨੋਲਾ ਜ਼ਿਲ੍ਹਾ ਬਰਨਾਲਾ 'ਚ ਦਰਜ ਉੱਥੇ ਵੀ ਇਹਨਾਂ ਨੇ ਇੱਕ ਕੋਈ ਡੀ ਐਕਸ ਐਕਸ ਨਾ ਦੀ 뮤직 ਪ੍ਰੋਡਿਊਸਰ ਨੂੰ ਉਹਨਾਂ ਨੇ ਬਿਲੀਵ ਕੀਤਾ ਸੀ ਕਿ ਉਹ ਬੜੀ ਵਲਗਰ ਜਾਂ ਕੁਛ ਇਦਾਂ ਦੀ ਵੀਡੀਓਜ਼ ਬਣਾਉਂਦਾ ਤੇ ਉਹਨਾਂ ਨੂੰ ਵੀ ਇਸੇ ਪੈਟਰਨ ਤੇ ਇਹਨਾਂ ਨੇ ਕੋਸ਼ਿਸ਼ ਕੀਤੀ ਸੀ ਤਾਂ ਧਮਕਾਇਆ ਸੀ ਉਹਦੇ ਤਹਿਤ ਇਹਨਾਂ ਤੇ ਇੱਕ ਪਰਚਾ ਦਰਜ ਹੋਇਆ ਸੀ ਅੰਡਰ ਸੈਕਸ਼ਨ 323 41 506 148 149 ਥਾਣਾ ਧਨੋਲਾ ਤੇ ਅਮਰਿਤਪਾਲ ਤੇ ਇੱਕ ਹੋਰ ਅਮਰਿਤਸਰ ਜੀ ਵੀ ਈ ਡਿਵੀਜ਼ਨ ਥਾਣੇ 'ਚ 2020 'ਚ ਐਫ ਆਈ ਆਰ ਨੰਬਰ 5 ਦਰਜ ਹੈ ਅੰਡਰ ਸੈਕਸ਼ਨ 307 ਤੋਂ 434 27 353 186 ਜਦੋਂ ਇਹਨਾਂ ਨੇ ਹੈਰੀਟੇਜ ਸਟਰੀਟ ਤੇ आई थिंक स्टैचूज वगैरह नो डिमोलिश ਕੀਤਾ ਸੀ ਮੈਡਮ ਇੱਕ ਚੂਦੇ ਕਿਸ ਏਰੀਆ ਚ ਕੀਤੀ ਗਈ ਹੈ ਬਾਤਾਕੀ ਉਥੇ ਤੁਹਾਨੂੰ ਲੱਗਦਾ ਨਹੀਂ ਪੁਲਿਸ ਦਾ ਸਿਕਿਉਰਿਟੀ ਲੈਪਸ ਹੋਈ ਹੈ ਇਸ ਤਰ੍ਹਾਂ ਦੀ ਬਾਤ ਕਰਨਾ ਔਰ ਦੂਸਰਾ پارکਿੰਗ ਚ ਆਸਾਨੀ ਨਾਲ ਗੱਡੀ ਲਗਾਣਾ ਦੇਖੋ ਜੀ ਸਿਕਿਉਰਿਟੀ ਲੈਪਸ ਤਾਂ ਵੀਲ ਫਿਗਰ ਆਊਟ ਲੇਟਰ ਬਟ ਜੋ ਹਲੇ ਤੱਕ ਦੀ ਤਫਤੀਸ਼ ਚ ਪਤਾ ਲੱਗਾ ਹੈ ਕਿ ਇਹਨਾਂ ਨੇ ਉਥੋਂ ਲਿਆ ਕੇ ਜੋ ਇਹਨਾਂ ਨੇ ਪਲਾਨ ਕੀਤਾ ਕਿ ਅਸੀਂ ਕਿਸੇ ਤਰ੍ਹਾਂ ਉਹਨੂੰ ਇਨਟਾਈਜ਼ ਕਰਕੇ ਕਿਸੇ ਹੋਰ ਜਗ੍ਹਾ ਲੈ ਕੇ ਆਵਾਂਗੇ ਸੋ ਰੈਸਟ ਰਿਗਾਰਡਿੰਗ ਦਿਸ ਜਿਹੜਾ ਲੜਕਾ ਗੱਡੀ ਲੈ ਕੇ ਆ ਰਿਹਾ ਹੈ ਉਹ ਕਿਹੜਾ ਹੈ ਜਸਪੀਤ ਹੈ ਜਾਂ ਨਿਮਰਜੀਤ ਜੀ ਦੇਖੋ ਇਹਨਾਂ ਕੋਲ ਇੱਕ ਤਾਂ ਗੱਡੀ ਸੀਗੀ ਸਕੋਰਪੀਓ ਜਿਹੜੀ ਐਨ ਸਕੋਰਪੀਓ ਸੀਗੀ ਉਹ ਪਹਿਲਾਂ ਇਹ ਜਦੋਂ ਲੁਧਿਆਣੇ ਗਿਆ ਉਸ ਗੱਡੀ 'ਚ ਗਿਆ ਤੇ ਇਨ ਬਿਟਵੀਨ ਦੇ ਹੈਵ ਬੀਨ ਚੇਂਜਿੰਗ ਕਾਰਸ ਔਰ ਜਦੋਂ ਉਹਨਾਂ ਨੇ ਕ੍ਰਾਈਮ ਕਰ ਦਿੱਤਾ ਉਸ ਤੋਂ ਬਾਅਦ ਜੋ ਸਾਨੂੰ ਫੁਟੇਜ ਆਇਆ ਕਿ ਜਿਹੜਾ ਜਸਪ੍ਰੀਤ ਹੈ ਉਹ ਨੂੰ ਆਦੇਸ਼ ਦੀ ਪਾਰਕਿੰਗ 'ਚ ਗੱਡੀ ਚ ਲਾ ਕੇ ਛੱਡ ਗਿਆ ਹੈ ਮੈਂ ਮੈਂ ਲੁਧਿਆਣੇ ਤੋਂ ਗੱਡੀ ਆਈ ਸੀ ਜਾਂ ਕੋਈ ਨਾਲ ਸੀ ਜੀ ਇਹ ਤਾਂ ਗੱਡੀ ਆਈ ਸੀਗੇ ਬਟ ਇਹ ਦੋਨੋਂ ਮੁੰਡੇ ਉਹਨੂੰ ਉੱਥੇ ਲੈਣ ਗਏ ਸੀ ਕਿਉਂਕਿ ਸ਼ੀ ਵਾਸ ਨਾਟ ਅਵੇਅਰ ਆਫ ਬਟ